ਕਈ ਵਾਰ ਐਸੀਆਂ ਰੂਹਾਂ ਨਾਲ ਕੁਝ ਅਚਰਜ ਘਟਨਾਵਾਂ, ਕਈ ਵਾਰ ਸ਼ਰਧਾਵਾਨ ਅਸੀਂ ਮੰਨ ਵੀ ਲੈਂਦੇ ਹਾਂ, ਕੁਝ ਲੋਕ ਤਾਰਕਿਕ ਬਿਰਤੀ ਦੇ ਇਨਕਾਰੀ ਵੀ ਹੋ ਜਾਇਆ ਕਰਦੇ ਨੇ। ਪਰ ਇਹ ਜਿਨ੍ਹਾਂ ਨਾਲ ਘਟਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਹੈ, ਕਿਉਂਕਿ ਆਤਮਿਕ ਮੰਡਲ ਵਿੱਚ ਜੋ ਉੱਚੀਆਂ ਉਡਾਰੀਆਂ ਲਾਉਂਦੇ ਨੇ, ਉੱਥੇ ਤੱਕ ਪਹੁੰਚਣਾ ਹਰ ਇੱਕ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ। ਸੁਰਤ ਤੇ ਸ਼ਬਦ ਦੀ ਖੇਡ ਹੈ। ਇਹਨੂੰ ਟਿਕਾਉਣ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਦੀ ਜੁਗਤੀ ਦਿੱਤੀ ਹੈ। ਇਸ ਲਈ ਕਿਹਾ ਜਾਂਦਾ ਵੀ ਸੁਰਤ ਅਤੇ ਸ਼ਬਦ ਦਾ ਸੁਮੇਲ ਹੋ ਜਾਏ। ਇੱਕ ਆਮ ਸਵਾਲ ਸਾਡੇ ਸਿੱਖ ਜਗਤ ਵਿੱਚ ਖਾਸ ਤੌਰ ਤੇ ਕੀਤਾ ਜਾਂਦਾ ਹੈ ਕਿ ਭਾਈ ਸਾਹਿਬ ਮਨ ਨਹੀਂ ਟਿਕਦਾ, ਤੇ ਖਾਸ ਤੌਰ ਤੇ ਵੀ ਜਦੋਂ ਬਾਣੀ ਪੜ੍ਹਦੇ ਹਾਂ ਉਦੋਂ ਜ਼ਿਆਦਾ ਨਹੀਂ ਟਿਕਦਾ, ਉਦੋਂ ਜ਼ਿਆਦਾ ਭਟਕਦਾ ਹੈ। ਹੁਣ ਸਾਧ ਸੰਗਤ ਮਨ ਟਿਕ ਜਾਏ ਫਿਰ ਤੇ ਖੇਡ ਹੀ ਬਣ ਗਈ। ਜਿਹਦਾ ਮਨ ਹੀ ਟਿਕ ਗਿਆ ਉਹ ਤੇ ਫਿਰ ਰੱਬ ਹੀ ਹੋ ਗਿਆ। ਮਨ ਟਿਕਾਉਣ ਵਾਸਤੇ ਹੀ ਆਏ ਆ, ਯਤਨਸ਼ੀਲ ਰਹਿਣਾ ਪਏਗਾ, ਪਰ ਜੁਗਤੀ ਸਹੀ ਹੋਣੀ ਜ਼ਰੂਰੀ ਹੈ। ਜੁਗਤੀ ਬਹੁਤ ਜ਼ਰੂਰੀ ਹੈ। ਅਗਰ ਜੁਗਤੀ ਸਹੀ ਨਹੀਂ ਹੈ, ਢੰਗ ਸਹੀ ਨਹੀਂ ਹੈ, ਤਰੀਕਾ ਸਹੀ ਨਹੀਂ ਹੈ, ਹੋ ਸਕਦਾ ਅਸੀਂ ਮਿਹਨਤ ਕਰਦੇ ਹੋਈਏ, ਘਾਲਣਾ ਘਾਲਦੇ ਹੋਈਏ, ਪਰ ਗੱਲ ਨਹੀਂ ਬਣਦੀ। ਗੁਰੂ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਹੈ, ਕਹਿੰਦੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕੁੰਭ ਦਾ ਅਰਥ ਇੱਥੇ ਘੜਾ, ਜੋ ਮਿੱਟੀ ਤੋਂ ਬਣਦਾ ਹੈ। ਮਿੱਟੀ ਤੋਂ ਘੜਾ ਬਣਦਾ ਹੈ, ਪਰ ਉਹਦੇ ਵਿੱਚ ਮਿੱਟੀ ਵਿੱਚ ਜਦੋਂ ਪਾਣੀ ਮਿਲਾਇਆ ਜਾਂਦਾ ਹੈ, ਪਾਣੀ ਉਸ ਮਿੱਟੀ ਨੂੰ ਬੰਨ੍ਹ ਲੈਂਦਾ, ਰੋਕ ਲੈਂਦਾ ਹੈ। ਫਿਰ ਉਸ ਮਿੱਟੀ ਦੇ ਵਿੱਚ ਪਾਣੀ ਮਿਲ ਕੇ ਘੜਾ ਬਣ ਜਾਂਦਾ ਹੈ ਤੇ ਘੜੇ ਦੇ ਵਿੱਚ ਫਿਰ ਉਹ ਪਾਣੀ ਟਿਕ ਜਾਂਦਾ ਹੈ। ਹੁਣ ਇਸੇ ਤਰ੍ਹਾਂ ਇਹ ਸੀ ਐਗਜ਼ਾਮਪਲ, ਉਦਾਹਰਨ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਬੱਧੇ ਦਾ ਅਰਥ ਹੀ ਟਿਕ ਜਾਂਦਾ ਹੈ, ਟਿਕਿਆ ਹੋਇਆ ਮਨ। ਕਹਿੰਦੇ ਜਿਹੜਾ ਮਨ ਹੈ ਉਹ ਗੁਰੂ ਦੇ ਦਿੱਤੇ ਹੋਏ ਗਿਆਨ ਨਾਲ ਟਿਕੇਗਾ, ਗੁਰੂ ਜੀ ਦੀ ਦਿੱਤੀ ਹੋਈ ਮੱਤ ਨਾਲ ਟਿਕੇਗਾ। ਗੁਰੂ ਜੀ ਦੇ ਇਹਨਾਂ ਸ਼ਬਦਾਂ ਦਾ ਜੋ ਉਪਦੇਸ਼ ਹੈ, ਜੋ ਸਿੱਖਿਆ ਹੈ, ਉਹ ਸਾਡੇ ਮਨ ਨੂੰ ਟਿਕਾ ਸਕਦੀ ਹੈ। ਦੁਨੀਆ ਦੀ ਹੋਰ ਕੋਈ ਤਾਕਤ, ਕੋਈ ਜੁਗਤੀ, ਕੋਈ ਢੰਗ ਮਨ ਨੂੰ ਨਹੀਂ ਰੋਕ ਸਕਦਾ, ਟਿਕਾ ਨਹੀਂ ਸਕਦਾ, ਸਹਿਜ ਵਿੱਚ ਨਹੀਂ ਲਿਆ ਸਕਦਾ। ਤੇ ਇਸ ਲਈ ਇਹਦੇ ਵਿੱਚ ਸਮਾਂ ਲੱਗਦਾ ਹੈ। ਪੁਰਾਣੇ ਸਮੇਂ ਅੰਦਰ ਮਨ ਨੂੰ ਟਿਕਾਉਣ ਵਾਸਤੇ ਕਈ ਤਰ੍ਹਾਂ ਦੀਆਂ ਜੁਗਤੀਆਂ, ਢੰਗ ਤਰੀਕੇ ਵਰਤੇ ਗਏ। ਵੱਡਾ ਕਾਰਨ ਮੰਨਿਆ ਗਿਆ ਸੰਸਾਰ, ਰੁਕਾਵਟ ਹੈ ਜਿਹੜਾ ਇਹਦੇ ਵਿੱਚ। ਬਹੁਤ ਸਾਰੇ ਲੋਕ ਸੰਸਾਰ ਤਿਆਗ ਗਏ, ਕਹਿੰਦੇ ਬੜੀ ਵੱਡੀ ਰੁਕਾਵਟ, ਇਹਨੂੰ ਛੱਡ ਦਿਓ, ਇਹਦੇ ਵਿੱਚ ਰਹਿ ਕੇ ਮਨ ਨਹੀਂ ਟਿਕ ਸਕਦਾ। ਪਰਿਵਾਰ ਵਿੱਚ ਰਹਿ ਕੇ, ਗ੍ਰਹਿਸਤ ਵਿੱਚ ਰਹਿ ਕੇ ਮਨ ਨਹੀਂ ਟਿਕ ਸਕਦਾ। ਰਿਸ਼ੀ ਮੁਨੀ ਸੰਨਿਆਸੀ ਸਾਧੂ ਜੰਗਲਾਂ ਦੇ ਵਿੱਚ ਚਲੇ ਗਏ, ਪਹਾੜਾਂ ਦੇ ਵਿੱਚ ਚਲੇ ਗਏ, ਕੰਦਮੂਲ ਖਾ ਕੇ ਗੁਜ਼ਾਰਾ ਕਰਨ ਲੱਗੇ ਵੀ ਦੁਨੀਆ ਦਾ ਕੋਈ ਇਨਸਾਨ ਸਾਡੇ ਮੱਥੇ ਹੀ ਨਾ ਲੱਗੇ, ਨਾ ਕੁਝ ਦਿਖੇ, ਨਾ ਕੁਝ ਕਲਪਨਾ ਉੱਠੇ ਤੇ ਨਾ ਮਨ ਭਟਕੇ।
ਪਰ ਫਿਰ ਕੀ ਹੋਇਆ? ਫਿਰ ਸੁਰਤ ਦੇ ਵਿੱਚ ਮੋਹ ਜਾਗਦਾ ਹੈ। ਮੋਹ ਫਿਰ ਪਿੱਛੇ ਪਰਿਵਾਰ ਵਿੱਚ, ਬੱਚਿਆਂ ਵਿੱਚ ਆ ਜਾਂਦਾ, ਪਤਾ ਨਹੀਂ ਕੀ ਬਣਦਾ ਹੋਏਗਾ, ਪਤਾ ਨਹੀਂ ਕਿਵੇਂ ਰਹਿੰਦੇ ਹੋਣਗੇ, ਪਤਾ ਨਹੀਂ ਗੁਜ਼ਾਰਾ ਕਿਵੇਂ ਚੱਲਦਾ ਹੋਏਗਾ। ਫਿਰ ਇਹ ਚੀਜ਼ਾਂ ਚੱਲ ਪੈਂਦੀਆਂ ਨੇ। ਕਬੀਰ ਜੀ ਕਹਿੰਦੇ ਨੇ, ਕਹਿੰਦੇ ਅਸੀਂ ਇਹ ਸਾਰਾ ਕੁਝ ਕਰਕੇ ਵੇਖ ਲਿਆ, ਇਹਦੇ ਵਿੱਚੋਂ ਕੁਝ ਨਹੀਂ ਲੱਭਾ। ਵਿਕਾਰ ਨਾ ਛੋਡੇ ਪਾਪੀ ਮਨ ਮੰਦਾ। ਕਹਿੰਦੇ ਮਨ ਤੇ ਉੱਥੇ ਹੀ ਖੜਾ, ਵਿਕਾਰਾਂ 'ਚ ਫਿਰ ਭਟਕ ਰਿਹਾ। ਘਰ ਵੀ ਛੱਡ ਕੇ ਵੇਖ ਲਿਆ, ਜੰਗਲਾਂ 'ਚ ਜਾ ਕੇ ਵਾਸ ਵੀ ਕਰਕੇ ਵੇਖ ਲਿਆ, ਕੰਦ ਮੂਲ ਖਾ ਕੇ ਗੁਜ਼ਾਰਾ ਕਰਕੇ ਵੀ ਵੇਖ ਲਿਆ, ਪਰ ਮਨ ਦੇ ਵਿਕਾਰ, ਮਨ ਦੀ ਭਟਕਣਾ ਤੇ ਉੱਥੇ ਹੀ ਖੜੀ ਹੈ, ਇਹ ਫਿਰ ਨਹੀਂ ਟਿਕਿਆ। ਕਿਉ ਛੂਟੋਂ ਕੈਸੇ ਤਰੋਂ ਭਵਜਲ ਨਿਧ ਪਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸ਼ਰਨ ਤੁਮਾਰੀ। ਫਿਰ ਕਹਿੰਦੇ ਆਖਰ ਨੂੰ ਅਸੀਂ ਬੇਨਤੀ ਕੀਤੀ ਵੀ ਹੇ ਮਾਲਕ ਸੱਚੇ ਪਾਤਸ਼ਾਹ, ਮੈਂ ਤੇਰੇ ਚਰਨਾਂ 'ਚ ਅਰਦਾਸ ਕਰਦਾ, ਤੂੰ ਰੱਖ ਲੈ, ਰੱਖ ਲੈ, ਰੱਖ ਲੈ, ਮੈਂ ਤੇਰੀ ਸ਼ਰਨ 'ਚ ਹਾਂ, ਤੇਰੇ ਤੋਂ ਬਿਨਾਂ ਰੱਖਣ ਵਾਲਾ ਕੋਈ ਨਹੀਂ। ਉੱਥੋਂ ਬਾਅਦ ਕਹਿੰਦੇ ਖੇਡ ਬਣਨੀ ਸ਼ੁਰੂ ਹੋਈ ਹੈ। ਸੱਚੇ ਪਾਤਸ਼ਾਹ, ਮੇਰਾ ਕੋਈ ਯਤਨ, ਮੇਰਾ ਕੋਈ ਬਾਹੂਬਲ, ਬੁੱਧ ਬਲ, ਗਿਆਨ, ਕੋਈ ਢੰਗ, ਕੋਈ ਉੱਦਮ ਕੰਮ ਨਹੀਂ ਆ ਸਕਦਾ। ਮੈਂ ਤੇਰੇ ਅੱਗੇ ਬੇਨਤੀ ਕਰਦਾ, ਤੂੰ ਕਿਰਪਾ ਕਰ। ਫੇਰ ਮਨ ਨੂੰ ਟਿਕਣ ਦੀ ਜਿਹੜੀ ਖੇਡ ਸ਼ੁਰੂ ਹੁੰਦੀ ਹੈ, ਕਿਉਂਕਿ ਬੜਾ ਗਹਿਰਾ ਵਿਸ਼ਾ ਹੈ ਮਨ ਨੂੰ ਟਿਕਾਉਣਾ। ਹੁਣ ਜਿਨ੍ਹਾਂ ਦਾ ਮਨ ਟਿਕਿਆ, ਜੋ ਸਹਿਜ ਵਿੱਚ ਆ ਗਏ, ਜੋ ਜਾਗੇ ਨੇ, ਜਿਨ੍ਹਾਂ ਨੂੰ ਗੁਰੂ ਦਾ ਗਿਆਨ ਪ੍ਰਾਪਤ ਹੋਇਆ ਹੈ, ਔਰ ਸਾਡੇ ਮਨ ਨੂੰ ਟਿਕਾਉਂਦਾ ਹੈ ਤੇ ਅਡੋਲ ਉਹ ਗੁਰੂ ਦਾ ਗਿਆਨ ਕਰਦਾ ਹੈ। ਗੁਰੂ ਜੀ ਦੇ ਬਾਣੀ ਚੋਂ ਮਿਲੀ ਹੋਈ ਸੋਝੀ, ਗੁਰੂ ਜੀ ਦੀ ਬਖਸ਼ਿਸ਼, ਉਹੀ ਕਿਰਪਾ ਬਣ ਜਾਂਦੀ ਹੈ। ਹੁਣ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਉਹਨਾਂ ਦੀ ਅਵਸਥਾ ਕੀ ਹੈ? ਕਹਿੰਦੇ ਸਭ ਤੋਂ ਪਹਿਲੀ ਗੱਲ, ਹੇ ਵਾਹਿਗੁਰੂ ਜੀ, ਉਹ ਤੁਹਾਨੂੰ ਆਪਣੇ ਸਿਰ ਦਾ ਮਾਲਕ ਭਾਵ ਸੁਆਮੀ ਮੰਨਦੇ ਨੇ। ਉਹਨਾਂ ਦੇ ਸੁਆਮੀ ਉਹ ਨਹੀਂ ਵੀ ਰਾਹ ਦਾ ਸੁਆਮੀ, ਰਾਹ ਦੇ ਸੁਆਮੀ ਵੀ ਬਹੁਤ ਨੇ, ਬੜੇ ਸੁਆਮੀ ਬਣੇ ਹੋਏ ਨੇ, ਕੋਈ ਕਿਸੇ ਦਾ, ਕੋਈ ਕਿਸੇ ਦਾ। ਉਹਨਾਂ ਦਾ ਸੁਆਮੀ, ਉਹਨਾਂ ਦਾ ਸਾਈਂ, ਉਹਨਾਂ ਦਾ ਮਾਲਕ, ਉਹਨਾਂ ਦਾ ਸਾਹਿਬ ਕੇਵਲ ਤੂੰ ਹੈ। ਉਹ ਕਿਤੇ ਵੀ ਨਹੀਂ ਭਟਕਦੇ, ਭਾਵੇਂ ਲੋਕਾਂ ਦੇ ਹੋਣ ਪਏ ਲੱਖ ਬਾਬੇ, ਬਾਬਾ ਇੱਕੋ ਹੀ ਗੁਰੂ ਗ੍ਰੰਥ ਸਾਡਾ, ਉਹ ਆਪਣੇ ਗੁਰੂ ਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦੇ। ਤੇ ਜਿਨ੍ਹਾਂ ਦਾ ਸੁਆਮੀ ਸੱਚੇ ਪਾਤਸ਼ਾਹ ਤੂੰ ਹੈ, ਸੋ ਦੁੱਖ ਕੈਸਾ ਪਾਵੇ? ਉਹ ਕਿਉਂ ਦੁੱਖ ਪਾਏ? ਮੈਂ ਸ਼ਾਇਦ ਪਿਛਲੇ ਦਿਨ ਵੀ 2-4 ਦਿਨ ਪਹਿਲਾਂ ਹੁਕਮ ਆਇਆ ਸੀ, ਉਦੋਂ ਵੀ ਆਪਾਂ ਇੱਕ ਵਿਚਾਰ ਸਾਂਝੀ ਕੀਤੀ ਸੀ। ਕਿਉਂਕਿ ਜਦੋਂ ਇਸ ਤਰ੍ਹਾਂ ਦੇ ਸ਼ਬਦ ਆਉਂਦੇ ਨੇ, ਦੁੱਖ ਕੈਸਾ ਪਾਵੇ, ਇੱਕ ਵਾਰ ਸਾਡੇ ਮਨ ਨੂੰ ਹੌਸਲਾ, ਹਿੰਮਤ ਵੀ ਮਿਲਦਾ ਵੀ ਇਹ ਤੇ ਚੰਗੀ ਗੱਲ ਹੈ ਵੀ ਕੋਈ ਜ਼ਿੰਦਗੀ 'ਚ ਦੁੱਖ ਨਹੀਂ ਆਏਗਾ। ਪਰ ਫਿਰ ਇੱਕਦਮ ਧਿਆਨ ਜਾਂਦਾ ਵੀ ਗੁਰੂ ਸਾਹਿਬ, ਭਗਤ ਸਾਹਿਬ, ਸਿੱਖਾਂ ਨੂੰ, ਸ਼ਹੀਦਾਂ ਨੂੰ, ਰੱਬ ਦੇ ਰਾਹ 'ਤੇ ਚੱਲਣ ਵਾਲਿਆਂ ਨੂੰ ਤੇ ਦੁੱਖ ਜ਼ਿਆਦਾ ਭੋਗਣੇ ਪਏ ਨੇ। ਸੰਸਾਰੀ ਤੌਰ 'ਤੇ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਬਹੁਤ ਆਏ ਨੇ। ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਤੱਤੀ ਤਵੀ 'ਤੇ ਬੈਠ ਰਹੇ ਨੇ, ਤੱਤੀ ਰੇਤ ਸੀਸ ਵਿੱਚ ਪੈ ਰਹੀ ਹੈ, ਦੇਗ ਦੇ ਵਿੱਚ ਉਬਾਲਿਆ ਜਾ ਰਿਹਾ ਹੈ।
ਬੜੇ ਬੋਲ ਕਬੋਲ ਵੀ ਸਰਕਾਰਾਂ ਨੇ ਬੋਲੇ ਨੇ। ਹੁਣ ਇਹ ਵੀ ਦੁੱਖ ਹੈ। ਉਹਨਾਂ ਨੂੰ ਸਰੀਰਕ ਤੌਰ ਤੇ ਵੀ ਦੁੱਖ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮਾਨਸਿਕ ਤੌਰ ਤੇ ਵੀ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੁੱਖ ਹੈ ਬੜਾ ਵੱਡਾ ਯਕੀਨਨ ਸੰਸਾਰੀ ਤੌਰ ਤੇ। ਨੌਵੇਂ ਪਾਤਸ਼ਾਹ ਨੂੰ ਸੀਸ ਦੇਣਾ ਪੈ ਰਿਹਾ ਹੈ। ਭਾਈ ਮਤੀ ਦਾਸ, ਸਤੀ ਦਾਸ, ਦਿਆਲ ਦਾਸ ਅੱਗ ਦੇ ਵਿੱਚ ਲਪੇਟ ਕੇ, ਰੂੰ ਵਿੱਚ ਸਾੜ ਕੇ ਸ਼ਹੀਦ ਕੀਤੇ ਜਾਂਦੇ ਨੇ, ਆਰੇ ਨਾਲ ਚੀਰੇ ਜਾਂਦੇ ਨੇ, ਦੇਗ ਵਿੱਚ ਉਬਾਲੇ ਜਾਂਦੇ ਨੇ। ਬੜਾ ਵੱਡਾ ਦੁੱਖ ਹੈ। ਦਸਵੇਂ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਮਾਂ ਚਲੀ ਜਾਂਦੀ ਹੈ, ਪਿਤਾ ਚਲਾ ਜਾਂਦਾ, ਆਪ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਵਿਚਰ ਰਹੇ ਨੇ। ਯਕੀਨਨ ਸੰਸਾਰੀ ਤੌਰ ਤੇ ਬੜਾ ਵੱਡਾ ਦੁੱਖ ਹੈ। ਫਿਰ ਉਹ ਤੋਂ ਬਾਅਦ ਸਾਡਾ ਇਤਿਹਾਸ ਪੜ੍ਹ ਲਓ, 100 ਸਾਲ ਖਾਲਸੇ ਨੇ ਜੰਗਲਾਂ ਦੇ ਵਿੱਚ ਕੱਟਿਆ, ਸਰਕਾਰਾਂ ਵੈਰੀ ਬਣ ਗਈਆਂ, ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ। ਕਈ ਕਈ ਮਹੀਨੇ ਖਾਣ ਨੂੰ ਰੋਟੀ, ਰੇਤਲੇ ਰੇਗਿਸਤਾਨਾਂ, ਮਾਰੂਥਲਾਂ ਦੇ ਵਿੱਚ ਵਿਚਰਦੇ ਨੇ, ਪੈਰਾਂ ਵਿੱਚ ਜੁੱਤੀ ਨਹੀਂ, ਲੀਰਾਂ ਲਪੇਟ ਲਪੇਟ, ਕੱਪੜੇ ਬੰਨ੍ਹ ਬੰਨ੍ਹ ਕੇ ਆਪਣਾ ਡੰਗ ਟਪਾਉਂਦੇ ਰਹੇ ਨੇ। ਹੁਣ ਕੀ ਇਹ ਦੁੱਖ ਨਹੀਂ ਸੀ ਸੰਸਾਰੀ ਤੌਰ ਤੇ? ਬੜੇ ਵੱਡੇ ਦੁੱਖ ਨੇ। ਪਰ ਮਹਾਰਾਜ ਕਹਿੰਦੇ ਨੇ, ਸੋ ਉਹ ਬੰਦਾ ਦੁੱਖ ਕੈਸਾ ਪਾਵੈ। ਸੋ ਨੂੰ ਥੋੜ੍ਹਾ ਜਿਹਾ ਨਿਖੇੜ ਕੇ ਪੜ੍ਹਾਂਗੇ। ਅਸੀਂ ਕਾਹਲੀ ਵਿੱਚ ਕਈ ਵਾਰੀ ਸੋ ਦੁੱਖ ਪੜ੍ਹ ਦਿੰਦੇ ਹਾਂ। ਸੋ ਦੁੱਖ ਦਾ ਅਰਥ ਹੁੰਦਾ ਉਹ ਵਾਲਾ ਦੁੱਖ, ਉਹ ਵਾਲਾ ਦੁੱਖ ਨਹੀਂ, ਇਹਦਾ ਅਰਥ ਹੈ ਉਹ ਇਨਸਾਨ ਕਿਸੇ ਕਿਸਮ ਦਾ ਦੁੱਖ ਕਿਉਂ ਪਾਏਗਾ। ਸੋ ਦੁੱਖ ਕੈਸਾ ਪਾਵੈ। ਹੁਣ ਬਸ ਇਸ ਚੀਜ਼ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸਮਝ ਲੈਣਾ ਚਾਹੀਦਾ ਹੈ। ਇੱਥੇ ਸਾਧ ਸੰਗਤ ਇਹਦਾ ਅਰਥ ਇਹ ਹੈ ਵੀ ਦੁੱਖ ਆਉਂਦੇ ਨੇ, ਇਹ ਕਿਤੇ ਵੀ ਨਹੀਂ ਲਿਖਿਆ ਦੁੱਖ ਨਹੀਂ ਆਉਣਗੇ। ਔਰ ਦੁੱਖ ਆਉਣੇ ਜ਼ਰੂਰੀ ਨੇ ਜ਼ਿੰਦਗੀ 'ਚ, ਇਹ ਵੀ ਧਿਆਨ ਰੱਖਿਓ। ਖਿਮਾ ਸਹਿਤ ਬੇਨਤੀ ਕਰਨ ਥੋੜ੍ਹਾ ਸਮਝ ਲਈਏ। ਜੇ ਜ਼ਿੰਦਗੀ 'ਚ ਦੁੱਖ ਨਾ ਆਉਣ ਤਾਂ ਸਾਡੀ ਜ਼ਿੰਦਗੀ 'ਚ ਕਦੀ ਖੁਸ਼ੀ ਤੇ ਸੁੱਖ ਵੀ ਨਹੀਂ ਆ ਸਕਦੇ। ਦੁੱਖ ਸਾਨੂੰ ਜ਼ਿੰਦਗੀ ਜਿਉਣੀ ਸਿਖਾਉਂਦੇ ਨੇ, ਸੁੱਖ ਜ਼ਿੰਦਗੀ ਜਿਉਣੀ ਕਦੇ ਵੀ ਨਹੀਂ ਸਿਖਾਉਂਦੇ। ਦੁੱਖ ਜ਼ਿੰਦਗੀ ਜਿਉਣ ਦੀ ਜਾਂਚ ਦੱਸਦਾ ਹੈ। ਦੁੱਖ ਤੁਹਾਨੂੰ ਮੈਂਟਲੀ ਸਟਰੋਂਗ ਕਰਦਾ ਹੈ, ਦੁੱਖ ਤੁਹਾਡੀ ਆਤਮਿਕ ਅਵਸਥਾ ਉੱਚੀ ਕਰਦਾ ਹੈ, ਦੁੱਖ ਤੁਹਾਨੂੰ ਘੜਦੇ ਨੇ, ਦੁੱਖ ਤੁਹਾਨੂੰ ਸ਼ਾਰਪ ਕਰਦੇ ਨੇ, ਦੁੱਖ ਤੁਹਾਨੂੰ ਭਲੇ ਬੁਰੇ, ਚੰਗੇ ਮਾੜੇ, ਆਪਣੇ ਬੇਗਾਨੇ ਦੀ ਪਹਿਚਾਣ ਕਰਵਾਉਂਦੇ ਨੇ, ਦੁੱਖ ਤੁਹਾਨੂੰ ਜੂਝਣਾ ਸਿਖਾਉਂਦੇ ਨੇ, ਦੁੱਖ ਤੁਹਾਨੂੰ ਬਹਾਦਰ ਕਰਦੇ ਨੇ, ਸੁੱਖ ਸਾਨੂੰ ਕਮਜ਼ੋਰ ਕਰਦੇ ਨੇ। ਇਹ ਗੁਰੂ ਸਾਹਿਬ ਦਾ ਜੁਗਤ ਹੈ, ਸੰਸਾਰ ਤੋਂ ਉਲਟੀ ਚਾਲ ਹੈ। ਲੋਕ ਸੁੱਖ ਮੰਗਦੇ, ਮਹਾਰਾਜ ਕਹਿੰਦੇ ਦੁੱਖ ਮੰਗ ਲਓ, ਕੋਈ ਟੈਨਸ਼ਨ ਨਹੀਂ। ਕਿਉਂ? ਹਰ ਦੁੱਖ ਸਾਡਾ ਦਾਰੂ ਬਣਦਾ ਹੈ। ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਰੋਗ ਬਣਨਗੇ, ਦੁੱਖ ਕਦੀ ਰੋਗ ਨਹੀਂ ਬਣਦੇ। ਇਹ ਭਗਤਾਂ ਕੀ ਚਾਲ ਨਿਰਾਲੀ ਹੈ।